ਅਸੀਂ ਨੌਜਵਾਨਾਂ ਦੇ ਨਾਲ ਖੜ੍ਹੇ ਹਾਂ, ਨੌਜਵਾਨ ਸਾਡੇ ਹੈ, ਨੌਜਵਾਨ ਇਸ ਸੰਘਰਸ਼ ਦੀ ਰੀੜ੍ਹ ਦੀ ਹੱਡੀ ਹੈ। ਸਰਕਾਰਾਂ ਨਾ ਇਸ ਤਰ੍ਹਾਂ ਦੇ ਕਰਨ ਵੀ ਹਰਕਤਾਂ, ਜਿਹੜੀ ਸਾਡੇ ਨੌਜਵਾਨਾਂ ਦੀਆਂ ਫੋਟੋਆਂ ਵਾਇਰਲ ਕਰਕੇ ਉਹ ਦੋਸ਼ੀ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ, ਇਹ ਘਿਨਾਉਣੀ ਹਰਕਤ ਹੈ ਉਹਨਾਂ ਦੀ। ਇਸ ਤੋਂ ਉਹਨਾਂ ਨੂੰ ਬਾਜ਼ ਆ ਜਾਣਾ ਚਾਹੀਦਾ।
ਹਿਰਾਸਤ 'ਚ ਵੀ ਕਹਿੰਦੇ
ਅਸੀਂ ਨੌਜਵਾਨਾਂ ਦੇ ਨਾਲ ਖੜ੍ਹੇ ਹਾਂ। ਇਹ ਸਰਕਾਰ ਜਿਹੜੀ ਹੈ ਇਸ ਤਰ੍ਹਾਂ ਦੇ ਝੂਠੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਮੁੱਕਰਦੀ ਰਹੀ ਹੈ। ਇਹ ਸਰਕਾਰ ਦਾ ਵੀ ਹਾਲ ਉਹੀ ਹੋਣਾ ਜਿਹੜੀ ਪਿਛਲੇ ਸਰਕਾਰ। ਜਿਹੜਾ ਸਰਕਾਰ ਕਹਿੰਦੀ ਹੈ ਵੀ ਇਹਨਾਂ ਦੇ ਆਉਣ ਨਾਲ ਅਮਨ ਸ਼ਾਂਤੀ ਭੰਗ ਹੁੰਦੀ ਹੈ, ਉਹ ਉਹਨਾਂ ਨੂੰ ਦੇਖ ਲੈਣਾ ਚਾਹੀਦਾ। ਭਾਈ ਗੁਰਦੀਪ ਸਿੰਘ ਖਹਿੜਾ ਜਿਹੜਾ ਪਹਿਲਾਂ ਵੀ 2-2 ਮਹੀਨੇ 6-6 ਮਹੀਨੇ ਪਰੋਲ ਕੱਟ ਕੇ ਗਿਆ, ਵੀ ਉਹਦੇ ਖਿਲਾਫ ਕੋਈ ਸਰਕਾਰ ਨੂੰ ਰਿਪੋਰਟ ਮਿਲੀ ਹੈ?
ਕੋਈ ਪ੍ਰਸ਼ਾਸਨ ਦਾ ਚੰਡੀਗੜ੍ਹ ਵੱਲੋਂ ਕੋਈ ਮਿਲਣ ਨਹੀਂ ਆਇਆ।
ਉਹ ਤਾਂ ਜਿਹੜੇ ਪਾਪ ਕਰ ਰਹੇ ਹੈ ਉਸ ਕਰਕੇ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ ਹੈ। ਪਰ ਅਸੀਂ ਜਿਹੜਾ ਆਪਣਾ ਰੋਸ ਹੈ ਨਾ, ਉਹ ਦੁਨੀਆ ਤੱਕ ਪਹੁੰਚਾਉਣਾ ਵੀ ਵਾਕਈ ਸਿੱਖ ਹੈ ਜਿਹੜਾ ਇੱਕ ਸ਼ਾਂਤਮਈ ਰਹਿ ਕੇ ਆਪਣੇ ਹੱਕਾਂ ਦੀ ਪ੍ਰਾਪਤੀ ਕਰਨ ਲਈ ਸੰਘਰਸ਼ ਲੜਦਾ, ਪਰੰਤੂ ਸਰਕਾਰਾਂ ਇਹ ਉਸ ਨੂੰ ਸੁਣਨ ਨੂੰ ਵੀ ਤਿਆਰ ਨਹੀਂ। ਇਹ ਸਰਕਾਰਾਂ ਦੀ ਨਲਾਇਕੀ ਇਹ ਹੈ ਜਿਹੜੀ ਸਾਹਮਣੇ ਨਹੀਂ ਆ ਰਹੀ।
ਬਾਪੂ ਜੀ, ਪਬਲਿਕ ਨੋਟਿਸ ਇੱਕ ਤਿਆਰ ਕੀਤਾ ਚੰਡੀਗੜ੍ਹ ਪੁਲਿਸ ਨੇ, ਤਾਂ ਉਹਨੂੰ ਕਿਵੇਂ ਦੇਖਦੇ ਹੋ?
ਬਾਬਾ ਜੀ, ਕਿਆ ਕਿਸੇ ਨੂੰ ਇੱਥੋਂ ਹਿਰਾਸਤ 'ਚ ਵੀ ਲਿਆ ਹੈ?
ਨੌਜਵਾਨ ਚੁੱਕੇ ਜਾ ਸਕਦੇ ਨੇ?
ਬਿਲਕੁਲ ਨਹੀਂ। ਦੇਖੋ, ਅਸੀਂ ਨੌਜਵਾਨਾਂ ਦੇ ਨਾਲ ਖੜ੍ਹੇ ਹਾਂ, ਨੌਜਵਾਨ ਸਾਡੇ ਹੈ, ਨੌਜਵਾਨ ਇਸ ਸੰਘਰਸ਼ ਦੀ ਰੀੜ੍ਹ ਦੀ ਹੱਡੀ ਹੈ। ਸਾਨੂੰ ਜੋ ਵੀ ਕੁਰਬਾਨੀ ਕਰਨੀ ਪਈ ਉਹਨਾਂ ਨੌਜਵਾਨਾਂ ਨੂੰ, ਜੇ ਉਹਨਾਂ ਨੇ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਨਾ, ਇਹ ਮੋਰਚਾ ਜਿਹੜਾ ਹੋਰ ਰੂਪ ਧਾਰਨ ਕਰ, ਸਰਕਾਰਾਂ ਨਾ ਇਸ ਤਰ੍ਹਾਂ ਦੇ ਕਰਨ ਵੀ ਹਰਕਤਾਂ, ਜਿਹੜੀ ਸਾਡੇ ਨੌਜਵਾਨਾਂ ਦੀਆਂ ਫੋਟੋਆਂ ਵਾਇਰਲ ਕਰਕੇ ਉਹ ਦੋਸ਼ੀ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ, ਇਹ ਘਿਨਾਉਣੀ ਹਰਕਤ ਹੈ ਉਹਨਾਂ ਦੀ।
ਕਹਿੰਦੇ
ਇਸ ਤੋਂ ਉਹਨਾਂ ਨੂੰ ਬਾਜ਼ ਆ ਜਾਣਾ ਚਾਹੀਦਾ।
ਹਿਰਾਸਤ 'ਚ ਵੀ ਕਹਿੰਦੇ ਬਾਬਾ ਜੀ, ਹਿਰਾਸਤ 'ਚ ਵੀ ਲਿੱਤਾ ਗਿਆ ਕਹਿੰਦੇ ਕੁਝ ਨੌਜਵਾਨਾਂ ਨੂੰ।
ਅਸੀਂ ਨੌਜਵਾਨਾਂ ਦੇ ਨਾਲ ਖੜ੍ਹੇ ਹਾਂ। ਦੇਖੋ, ਅਜੇ ਤੱਕ ਕਿਸੇ ਨੇ ਨਹੀਂ ਲਿਆ, ਜੇ ਲਿਆ ਫਿਰ ਇਸ ਤੋਂ ਕੋਈ ਅਗਲਾ ਪ੍ਰੋਗਰਾਮ ਤਕੜਾ ਦਿੱਤਾ ਜਾਵੇਗਾ ਕੌਮ ਨੂੰ।
ਅੱਛਾ, ਤੁਸੀਂ ਵੀ ਨਾਲ ਉੱਥੇ ਤੱਕ ਜਾਓਗੇ, ਬੈਰੀਕੇਟਿੰਗ ਤੱਕ ਅਗਵਾਈ ਕਰਨ?
ਦੇਖੋ, ਅਸੀਂ ਇੱਥੇ ਤੱਕ ਰਵਾਨਗੀ ਕਰਨ ਆਏ ਹਾਂ ਕਿ ਜੋ ਪ੍ਰੋਗਰਾਮ ਹੈ ਇੱਥੇ ਤੋਂ 31 ਮੈਂਬਰਾਂ ਦਾ ਜਥਾ ਹੀ ਰਵਾਨਾ ਹੋਏਗਾ।
ਮੁੱਖ ਮੰਤਰੀ punjab ਨੇ ਕੱਲ ਇੱਕ ਟਵੀਟ ਕੀਤਾ ਸੀ ਕਿ ਬਹਿਬਲ ਕਲਾਂ ਜੋ ਮੋਰਚਾ ਲੱਗਿਆ ਉਹ ਜਾਮ ਖੁਲਵਾਉਣ ਵਾਸਤੇ, ਇਸ ਵਾਸਤੇ ਕੋਈ ਤੁਹਾਡੇ ਨਾਲ ਗੱਲਬਾਤ ਹੋਈ? punjab ਸਰਕਾਰ ਨੇ ਕੋਈ ਟਵੀਟ ਕੀਤਾ ਤੁਹਾਡੇ ਲਈ?
ਨਹੀਂ, ਪਹਿਲਾਂ ਬਹਿਬਲ ਕਲਾਂ ਜਿੱਥੇ ਇਹਦੇ ਸਰਕਾਰ ਦੇ ਨੁਮਾਇੰਦੇ, ਸਰਕਾਰ ਦੇ ਮੰਤਰੀ ਉੱਥੇ ਵਾਅਦੇ ਕਰਕੇ ਆਏ, ਉਹਨਾਂ ਨੂੰ ਤਾਂ ਪੂਰਾ ਕਰ ਦੇਣ। ਜਿਹੜਾ ਜਾਮ ਖੁਲਾਇਆ ਕੀ ਉਹ ਪੂਰਾ ਕਰ ਦੇਣਗੇ? ਇਹ ਸਰਕਾਰ ਜਿਹੜੀ ਹੈ ਇਸ ਤਰ੍ਹਾਂ ਦੇ ਝੂਠੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਮੁੱਕਰਦੀ ਰਹੀ ਹੈ। ਇਹ ਸਰਕਾਰ ਦਾ ਵੀ ਹਾਲ ਉਹੀ ਹੋਣਾ ਜਿਹੜੀ ਪਿਛਲੇ ਸਰਕਾਰਾਂ ਦਾ।
ਗੁਰਦੀਪ ਖਹਿਰਾ ਉਹਨਾਂ ਨੂੰ ਪੈਰੋਲ ਮਿਲੀ ਹੈ।
ਕੱਲ ਮੋਰਚੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਪ੍ਰਸ਼ਾਸਨ ਨੂੰ ਕਿ ਉਹ ਰੂਟ ਵੀ ਬਦਲ ਸਕਦੇ ਨੇ।
ਗੁਰਦੀਪ ਖਹਿਰਾ ਉਹਨਾਂ ਨੂੰ ਪੈਰੋਲ ਮਿਲੀ ਹੈ ਜੀ।
ਦੇਖੋ ਜੀ, ਇੱਕ ਤਾਂ ਪਰੋਲ ਉਹਨਾਂ ਦਾ ਮਨੁੱਖੀ ਅਧਿਕਾਰ ਹੈ, ਉਹਨਾਂ ਦਾ ਹੱਕ ਹੈ, ਕਿਉਂਕਿ ਲਗਾਤਾਰ ਉਹ 4-5 ਸਾਲ ਤੋਂ ਪਰੋਲ ਆ ਰਹੇ ਹੈ। ਪਰ ਦੂਜੇ ਪਾਸੇ ਉਹ ਪੂਰਾ ਸ਼ਾਂਤਮਈ ਰਹਿ ਕੇ ਆਪਣੀ ਪਰੋਲ ਕੱਟ ਕੇ ਜਾਂਦੇ ਹੈ। ਜਿਹੜਾ ਸਰਕਾਰ ਕਹਿੰਦੀ ਹੈ ਵੀ ਇਹਨਾਂ ਦੇ ਆਉਣ ਨਾਲ ਅਮਨ ਸ਼ਾਂਤੀ ਭੰਗ ਹੁੰਦੀ ਹੈ, ਉਹ ਉਹਨਾਂ ਨੂੰ ਦੇਖ ਲੈਣਾ ਚਾਹੀਦਾ। ਭਾਈ ਗੁਰਦੀਪ ਸਿੰਘ ਖਹਿੜਾ ਜਿਹੜਾ ਪਹਿਲਾਂ ਵੀ 2-2 ਮਹੀਨੇ 6-6 ਮਹੀਨੇ ਪਰੋਲ ਕੱਟ ਕੇ ਗਿਆ, ਵੀ ਉਹਦੇ ਖਿਲਾਫ ਕੋਈ ਸਰਕਾਰ ਨੂੰ ਰਿਪੋਰਟ ਮਿਲੀ ਹੈ?
ਜਿਸ ਤੋਂ ਸ਼ਾਂਤੀ ਭੰਗ ਹੁੰਦੀ ਹੋਏ। ਸੋ ਹੁਣ ਉਹ 2 ਮਹੀਨੇ ਦੀ ਪਰੋਲ ਤੇ ਆਏ ਆ, ਉਹਨਾਂ ਦਾ ਹੱਕ ਹੈ। ਇਹ ਕੋਈ ਸਰਕਾਰ ਤੋਂ ਕੋਈ ਕਿਸੇ ਤਰ੍ਹਾਂ ਦੀ ਭੀਖ ਨਹੀਂ ਹੈ, ਉਹ ਪਰੋਲ ਤੇ ਆਏ।